ਹਾਂਜੀ ਸਤਿਕਾਰਯੋਗ ਸਾਥੀਓ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ। ਔਰ ਅੱਜ ਦੀ ਮੀਟਿੰਗ ਬਾਰੇ ਸਾਰਿਆਂ ਨੂੰ ਅਪਡੇਟ ਮਿਲ ਹੀ ਗਈ ਹੈ ਕਿ ਜਿਹੜਾ ਮੀਟਿੰਗ ਬੇਸਿੱਟੇ ਹੀ ਰਹੀ ਹੈ। ਜਿਹੜੇ 2 ਮੰਥ ਬਾਅਦ ਕਿਹਾ ਗਿਆ, ਉਹ ਵੀ ਇੱਕ ਲਾਰਾ ਹੀ ਹੈ। ਹੁਣ ਸੋਚਿਆ 2021 ਦੀ ਤਰ੍ਹਾਂ ਹਾਈ ਕੋਰਟ 'ਚ ਇੱਕ ਪਟੀਸ਼ਨ ਪਾਈ ਜੇ। ਉਸ ਪਟੀਸ਼ਨ ਵਿੱਚ ਸਿਲੇਬਸ ਨੂੰ ਲੈ ਕੇ ਕਿ ਪੇਪਰ ਸਿਲੇਬਸ ਵਿੱਚੋਂ ਆਏ ਔਰ ਨੰਬਰ 2 ਤੇ ਪੇਪਰ ਪੰਜਾਬ ਬੋਰਡ ਜਾਂ SCERT ਲਏ, ਕਿਉਂਕਿ ਇਹਨਾਂ ਨੇ ਸਿਲੇਬਸ ਸ਼ਡਿਊਲ ਸੈੱਟ ਕੀਤਾ ਹੈ। ਇਹਨਾਂ ਨੂੰ ਪਤਾ ਹੈ ਕਿ ETT ਦਾ ਕੀ ਸਿਲੇਬਸ ਹੈ ਔਰ BEd ਦਾ ਕੀ ਸਿਲੇਬਸ ਹੈ। ਜਦੋਂ ਇਹ ਕਿਸੇ ਏਜੰਸੀਆਂ ਨੂੰ ਜਾਂ ਕਿਸੇ ਯੂਨੀਵਰਸਿਟੀ ਨੂੰ ਪੇਪਰ ਦਿੰਦੇ ਨੇ, ਉਹ ਆਪਣੀ ਮਰਜ਼ੀ ਨਾਲ ਪੇਪਰ ਤਿਆਰ ਕਰ ਦਿੰਦੇ ਨੇ। ਸਿਲੇਬਸ ਕੁਛ ਹੁੰਦਾ, ਪੇਪਰ ਕੁਛ ਆ ਜਾਂਦਾ, ਕਿਉਂਕਿ 12 ਮਾਰਚ 2023 ਵਾਲਾ ਜਿਹੜਾ ਪੇਪਰ ਹੋਇਆ, ਸਾਰਿਆਂ ਨੂੰ ਯਾਦ ਹੈ। ਨੰਬਰ 3 ਤੇ ਕਿ ਜਿਹੜਾ ਟੈਟ ਦਾ ਪੇਪਰ ਹੈ, ਬਾਕੀ ਸੂਬਿਆਂ ਦੀ ਤਰ੍ਹਾਂ ਹਰ ਸਾਲ ਲਿਆ ਜੇ। 2021 'ਚ ਵੀ ਅਸੀਂ ਹਾਈ ਕੋਰਟ ਦਾ ਸਹਾਰਾ ਲਿਆ ਸੀ ਔਰ ਹਾਈ ਕੋਰਟ ਨੇ ਆਰਡਰ ਪਾਸ ਕੀਤੇ ਸੀ ਉਸ ਟਾਈਮ ਕਿ ਜਦੋਂ ਤੱਕ PSTET ਨਹੀਂ ਹੁੰਦਾ, ਉਦੋਂ ਤੱਕ 6635 ਦੀ ਜੁਆਇਨਿੰਗ ਨਹੀਂ ਹੋਏਗੀ। ਪਰ 6635 ਦੀ ਜੁਆਇਨਿੰਗ ਸਾਲ ਲੇਟ ਚਲੀ ਗਈ ਸੀ ਔਰ PSTET 24 ਦਸੰਬਰ 2021 ਨੂੰ ਹੋ ਗਿਆ ਸੀ। ਔਰ ਮੇਰੀ ਸਾਰਿਆਂ ਨੂੰ ਇਹ ਰਿਕੁਐਸਟ ਹੈ, ਕਿਉਂਕਿ ਚੁੱਪ ਰਹਿਣ ਨਾਲ, ਮੈਂ 2023 'ਚ ਇਹੀ ਗੱਲ ਕਹੀ ਸੀ, ਅਗਰ ਤੁਸੀਂ ਸਪੋਰਟ ਨਾ ਕਰੋਗੇ, ਪੇਪਰ 2025 ਵੀ ਚਲਾ ਜਾਣਾ, ਕਿਉਂਕਿ 2 ਮਹੀਨੇ ਕਹਿਣ ਦਾ ਮਤਲਬ ਇਹੀ ਹੈ, ਜਿਮਨੀ ਚੋਣਾਂ ਹੋਣੀਆਂ ਨੇ, ਪੰਚਾਇਤੀ ਚੋਣਾਂ ਹੋਣੀਆਂ ਨੇ, ਨਗਰ ਨਿਗਮ ਚੋਣਾਂ ਹੋਣੀਆਂ ਨੇ। ਕਹਿਣ ਦਾ ਮਤਲਬ ਜਿਹੜੇ 4 ਮਹੀਨੇ ਪਏ ਨੇ, ਨਿਕਲ ਜਾਣੇ ਚੋਣਾਂ ਵਿੱਚ। ਉਸ ਤੋਂ ਬਾਅਦ ਇਹਨਾਂ ਨੇ ਇਹੀ ਕਹਿਣਾ ਹੈ ਕਿ ਚੋਣਾਂ ਚੱਲ ਰਹੀਆਂ, ਡਿਪਾਰਟਮੈਂਟ ਬਿਜੀ ਹੈ, ਡਿਊਟੀਆਂ ਲੱਗੀਆਂ ਨੇ। ਕਿਉਂਕਿ ਹੁਣ ਜਿਸ ਤਰ੍ਹਾਂ 2021 'ਚ ਜਾਂ 2022-23 'ਚ ਪ੍ਰੋਸੈਸ ਚੱਲਿਆ ਸੀ ਕਿ ਇੱਕ ਸਾਈਡ 'ਤੇ ਹਾਈ ਕੋਰਟ ਇਹਨਾਂ ਨੂੰ ਖਿੱਚੇਗੀ, ਡਿਪਾਰਟਮੈਂਟ ਤੇ ਗੌਰਮੈਂਟ ਨੂੰ, ਦੂਜੀ ਸਾਈਡ 'ਤੇ ਗਰਾਊਂਡ ਲੈਵਲ 'ਤੇ ਪ੍ਰੋਟੈਸਟ ਕਰਨਾ ਪਏਗਾ, ਫਿਰ ਜਾ ਕੇ PSTET ਹੋਏਗਾ। ਜੇ ਤੁਸੀਂ ਘਰਾਂ 'ਚ ਇਸੇ ਤਰ੍ਹਾਂ ਸਾਇਲੈਂਟ ਬੈਠੇ ਰਹੇ, ਫਿਰ ਮੇਰੇ ਹਿਸਾਬ ਨਾਲ 2025 ਵੀ ਆਪ ਟੱਪ ਜਾਏਗਾ, ਕਿਉਂਕਿ 24 ਤਾਂ ਗਿਆ, ਕੋਈ ਕਸਰ ਨਹੀਂ ਰਹੀ 24 'ਚ। ਕਿਉਂਕਿ ਕੁਛ ਆਪਣੀਆਂ ਗਲਤੀਆਂ ਹੁੰਦੀਆਂ ਨੇ ਕਿ ਆਪਾਂ ਚੁੱਪ ਕਰਕੇ ਦੇਖਦੇ ਰਹਿੰਦੇ ਹਾਂ ਕਿ ਪੇਪਰ ਗੌਰਮੈਂਟ ਲਏਗੀ, ਗੌਰਮੈਂਟ ਲਏ। ਗੌਰਮੈਂਟ ਨੇ ਪੇਪਰ ਨਹੀਂ ਲੈਣਾ, ਕਿਉਂਕਿ ਗੌਰਮੈਂਟ ਨੂੰ ਪਤਾ ਹੈ ਹਾਲੇ 2.5 ਸਾਲ ਪਏ ਨੇ, ਪੇਪਰ ਲੈ ਲਿਆ ਫਿਰ ਸਾਨੂੰ ਤੰਗ ਕਰਨਗੇ ਪੋਸਟਾਂ ਲਈ।
ਬਾਕੀ ਪੇਪਰ ਹੋ ਰਹੇ ਨੇ, ਤੁਸੀਂ ਦੇਖੋ ਚੋਣਾਂ ਹੋ ਰਹੀਆਂ ਨੇ, ਬਾਕੀ ਦੇ ਪੇਪਰ ਹੋ ਰਹੇ ਨੇ। ਪੰਜਾਬ ਪੁਲਿਸ ਦਾ ਹੋ ਰਿਹਾ, ਲਾਈਨਮੈਨ ਦਾ ਪੇਪਰ ਹੋਇਆ ਪਿੱਛੇ, ਰਿਜ਼ਲਟ ਵੀ ਆਊਟ ਹੋ ਗਿਆ, ਉਹਨਾਂ ਦੀ ਵੈਰੀਫਿਕੇਸ਼ਨ ਵੀ ਸ਼ੁਰੂ ਹੋ ਗਈ, ਹੋਰ ਪੇਪਰ ਚੱਲ ਰਹੇ ਨੇ ਤੇ ਚੋਣਾਂ ਵੀ ਆਉਣਗੀਆਂ, ਉਹ ਵੀ ਟੱਪ ਜਾਣਗੀਆਂ, ਪਰ PSTET ਕਿਉਂ ਨਹੀਂ ਹੋ ਰਿਹਾ? ਕਦੇ ਕਿਸੇ ਨੇ ਸੋਚਿਆ ਇਹਦੇ ਪਿੱਛੇ ਵਜ੍ਹਾ ਕੀ ਹੈ? ਸਿਰਫ ਵਜ੍ਹਾ ਇਹੀ ਹੈ ਕਿ ਜਿਹੜੇ ETT BEd ਵਾਲੇ ਨੇ, ਇਹ ਪ੍ਰੋਟੈਸਟ ਲਾਉਂਦੇ ਨੇ, ਇਹ ਤੰਗ ਕਰਨਗੇ, ਪਰੇਸ਼ਾਨ ਕਰਨਗੇ, ਪਰ ਉਹ ਹੱਕ ਹੈ, ਰਾਈਟ ਬਣਦਾ ਹੈ। ਹੁਣ ਆਪਾਂ ਹਾਈ ਕੋਰਟ ਦਾ ਸਹਾਰਾ ਲੈਣਾ ਹੈ ਔਰ ਇਹਦੇ 'ਚ ਤੁਸੀਂ ਸਾਰਿਆਂ ਨੇ ਸਪੋਰਟ ਕਰਨੀ ਹੈ, ਕਿਉਂਕਿ ਪਟੀਸ਼ਨ ਵੀ ਤੁਹਾਡੀ ਸਪੋਰਟ ਨਾਲ ਹੀ ਲੱਗਣੀ ਹੈ। ਔਰ ਬਹੁਤ ਜਲਦ ਅਸੀਂ ਤੁਹਾਨੂੰ ਦੱਸ ਦਿਆਂਗੇ। ਬਾਕੀ ਪੇਪਰ ਸਪੋਰਟ ਨਾਲ ਹੀ ਹੋਣਾ ਹੈ। ਜੇ ਤੁਸੀਂ ਕਹੋ ਘਰਾਂ 'ਚ ਬੈਠ ਕੇ ਪੇਪਰ ਹੋ ਜਾਏਗਾ, ਉਹ ਨਹੀਂ ਹੋਣਾ। 2021 ਵਾਲਾ ਜਿਹੜਾ ਪੇਪਰ ਹੋਇਆ ਸੀ, ਉਸ ਟਾਈਮ ਵੀ 3 ਮਹੀਨਿਆਂ 'ਚ ਪਤਾ ਨਹੀਂ 10-15 ਪ੍ਰੋਟੈਸਟ ਲੱਗੇ ਸੀ, ਦੋ ਟੈਂਕੀ ਵਾਲੇ ਲੱਗੇ ਸੀ, ਚੰਨੀ ਸੀਐਮ ਚੰਨੀ ਸਾਹਿਬ ਬਣੇ ਸੀ ਉਹਨਾਂ ਦੇ ਘਰ ਦੇ ਸਾਹਮਣੇ, ਔਰ ਭਾਖੜਾ ਵਾਲਾ ਪੱਕਾ ਮੋਰਚਾ, ਔਰ ਤਿੰਨ ਚਾਰ ਕੇਸ ਵੀ ਫਾਈਲ ਕੀਤੇ ਸੀ। ਉਸ ਤੋਂ ਬਾਅਦ 2022 ਔਰ 2023 ਚ ਬਹੁਤ ਪ੍ਰੋਟੈਸਟ ਹੋਏ, ਫਿਰ ਜਾ ਕੇ PSTET ਹੋਏ ਸੀ। ਸੋ ਮੇਰੀ ਇਹੀ ਬੇਨਤੀ ਹੈ, ਅਗਰ ਤੁਸੀਂ ਸਪੋਰਟ ਕਰੋਗੇ ਤਾਂ PSTET ਹੋਏਗਾ, ਵਰਨਾ PSTET ਨਹੀਂ ਹੋਏਗਾ, ਕਿਉਂਕਿ ਅੱਜ ਦੀ ਜੋ ਅਪਡੇਟ ਤੁਹਾਨੂੰ ਮਿਲ ਹੀ ਚੁੱਕੀ ਹੈ, ਉਹ ਸਾਰਿਆਂ ਦੇ ਸਾਹਮਣੇ ਹੀ ਹੈ, ਉਹ ਵੀ ਇੱਕ ਲਾਰਾ ਹੀ ਹੈ।